ਅਸੀਂ ਬਾਣੀ ਨੂੰ ਪੜ੍ਹਿਆ ਬਹੁਤ ਹੈ, ਪਰ ਬਾਣੀ ਨੂੰ ਬਹੁਤਾਤ ਦੇ ਅੰਦਰ ਅਸੀਂ ਵਿਚਾਰਿਆ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਤਾਂ ਹੁਕਮ ਕੀਤਾ ਸੀ ਬਾਣੀ ਨੂੰ ਪੜ੍ਹਨਾ ਵੀ ਹੈ, ਬਾਣੀ ਨੂੰ ਗਾਉਣਾ ਵੀ ਹੈ ਤੇ ਬਾਣੀ ਨੂੰ ਵਿਚਾਰ ਕੇ ਆਪਣੇ ਜੀਵਨ ਦਾ ਆਧਾਰ ਬਣਾਉਣਾ ਹੈ। ਗੁਰਬਾਣੀ ਨੂੰ ਜੀਵਨ ਦੇ ਅੰਦਰ ਵਸਾਉਣਾ ਸੀ, ਪਰ ਸਾਨੂੰ ਬਾਣੀ ਪੜ੍ਹਦਿਆਂ ਨੂੰ ਪਤਾ ਨਹੀਂ ਕਿੰਨੇ ਕਿੰਨੇ ਸਾਲ ਲੰਘ ਗਏ, ਹਲੇ ਛੋਟੀਆਂ ਛੋਟੀਆਂ ਗੱਲਾਂ ਦੀ ਸਾਨੂੰ ਸਮਝ ਨਹੀਂ ਆਈ। ਕਈ ਇਸ ਤਰ੍ਹਾਂ ਦੇ ਸਵਾਲ ਆਉਂਦੇ ਨੇ ਜਿਨ੍ਹਾਂ ਨੂੰ ਸੁਣ ਕੇ ਮਨ ਨੂੰ ਬੜਾ ਹੋਰ ਤਰ੍ਹਾਂ ਲੱਗਦਾ ਹੈ। ਆ ਪਿਛਲੇ ਦਿਨੀ ਪਰਸੋਂ ਚੌਥੇ ਜਿੱਦਣ ਸਾਉਣ ਦਾ ਮਹੀਨਾ ਆਰੰਭ ਹੋਇਆ ਹੈ, ਕਿਸੇ ਨਗਰ ਦੇ ਅੰਦਰ ਮੈਂ ਕਥਾ ਕਰਨ ਗਿਆ ਤੇ ਕਥਾ ਦੇ ਅੰਦਰ ਗੱਲ ਕੀਤੀ ਕਿ ਬੰਦਾ ਮਾਇਆ ਵਿੱਚ ਗਲਤਾਨ ਹੋ ਕੇ ਪਰਮਾਤਮਾ ਨਾਲੋਂ ਵਿਸਰਿਆ ਹੋਇਆ। ਜਦੋਂ ਪੰਕਤੀ ਆਈ ਕਿ ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ, ਕਿ ਸੰਸਾਰ ਦੀ ਜਿਹੜੀ ਮਾਇਆ ਹੈ ਉਹ ਬੰਦੇ ਨੂੰ ਸਾਰੀ ਨਾਸ਼ਵਣ ਦਿਸਣ ਲੱਗ ਜਾਂਦੀ ਹੈ। ਤੇ ਕਥਾ ਤੋਂ ਬਾਅਦ ਇੱਕ ਸੱਠ ਪੈਂਹਠ ਸਾਲ ਦਾ ਬਜ਼ੁਰਗ ਮੇਰੇ ਕੋਲ ਆਇਆ ਤੇ ਆਖਦਾ, ਭਾਈ ਸਾਹਿਬ ਬੜੇ ਗਿਆਨੀ ਆਉਂਦੇ ਨੇ, ਤੁਸੀਂ ਵੀ ਸਾਡੇ ਕਥਾ ਕੀਤੀ, ਬੜੇ ਵਿਦਵਾਨ ਆਉਂਦੇ ਨੇ ਤੇ ਸਾਰੇ ਇੱਕੋ ਗੱਲ ਕਹਿ ਕੇ ਚਲੇ ਜਾਂਦੇ ਨੇ ਕਿ ਮਾਇਆ ਨਾ ਜੋੜੋ, ਮਾਇਆ ਇਕੱਠੀ ਨਾ ਕਰੋ, ਪਰ ਜਿੰਨੀ ਤੁਹਾਡੇ ਅੱਗੇ ਹੁੰਦੀ ਹੈ ਤੁਸੀਂ ਸਾਰੀ ਇਕੱਠੀ ਕਰਕੇ ਲੈ ਜਾਂਦੇ ਹੋ। ਇੱਕ ਨਹੀਂ, ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਕਿੰਨਿਆਂ ਕੁ ਪ੍ਰਚਾਰਕਾਂ ਨੂੰ ਇਹ ਗੱਲ ਕਹੀ ਹੋਵੇਗੀ ਕਿ ਜਿੰਨਾ ਚੜ੍ਹਾਵਾ ਤੁਹਾਡੇ ਅੱਗੇ ਹੁੰਦਾ ਸਾਰਾ ਢੇਰ ਤੁਸੀਂ ਚੱਕ ਕੇ ਲੈ ਜਾਂਦੇ ਹੋ। ਤੁਸੀਂ ਆਖਦੇ ਹੋ ਮਾਇਆ ਜੋੜਨੀ ਨਹੀਂ ਚਾਹੀਦੀ, ਮਾਇਆ ਕਰਕੇ ਬੰਦਾ ਰੱਬ ਦੇ ਨਾਲੋਂ ਅਲੱਗ ਹੁੰਦਾ ਹੈ, ਮਾਇਆ ਬੰਦੇ ਨੂੰ ਪਰਮਾਤਮਾ ਨਾਲੋਂ ਤੋੜਦੀ ਹੈ, ਪਰ ਤੁਸੀਂ ਆਪ ਤਾਂ ਨਾਲ ਚੁੱਕ ਕੇ ਲੈ ਜਾਂਦੇ ਹੋ। ਉਸ ਬਜ਼ੁਰਗ ਨੇ ਜਦੋਂ ਸਵਾਲ ਕੀਤਾ, ਮੈਂ ਉਹਨਾਂ ਨੂੰ ਆਖਿਆ, ਬਾਪੂ ਜੀ ਤੁਸੀਂ ਬਾਣੀ ਦਾ ਪਾਠ ਕਰਦੇ ਹੋ? ਉਹਨਾਂ ਆਖਿਆ ਹਾਂ। ਉਮਰ ਮੇਰੀ ਸੱਠ ਸਾਲ ਦੀ ਹੈ, ਮੈਂ ਵੀਹ ਪੱਚੀ ਵਰੇ ਦਾ ਸਾਂ ਜਦੋਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਚਾਲੀ ਪੰਤਾਲੀ ਸਾਲ ਹੋ ਗਏ, ਇੱਕ ਦਿਨ ਵੀ ਨਾਗਾ ਨਹੀਂ ਪਾਇਆ। ਮੈਂ ਰੋਜ਼ਾਨਾ ਨਿਤਨੇਮ ਦਾ ਪਾਠ ਕਰਦਾ, ਸੁਖਮਨੀ ਸਾਹਿਬ ਦੀ ਬਾਣੀ ਵੀ ਪੜ੍ਹਦਾ, ਸ਼ਾਮ ਨੂੰ ਰਹਿਰਾਸ ਦਾ ਪਾਠ ਵੀ ਕਰਦਾ, ਸੌਣ ਲੱਗਾ ਸੋਹਿਲਾ ਸਾਹਿਬ ਪੜ੍ਹ ਕੇ ਸੌਣਾ। ਤੇ ਮੈਂ ਆਖਿਆ, ਬਾਪੂ ਜੀ ਫਿਰ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਮਾਇਆ ਕਹਿੰਦੇ ਕਿਹਨੂੰ ਨੇ। ਆਖਦੇ ਮਾਇਆ ਆ ਪੈਸੇ ਨੂੰ ਕਹਿੰਦੇ ਨੇ। ਮੈਂ ਕਿਹਾ ਨਹੀਂ, ਗੁਰੂ ਅਮਰਦਾਸ ਸਾਹਿਬ ਮਹਾਰਾਜ ਤਾਂ ਬਾਣੀ ਵਿੱਚ ਆਖਿਆ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਪੈਸਾ ਨਹੀਂ, ਹਰੇਕ ਉਹ ਵਸਤੂ ਜਿਹੜੀ ਪਰਮਾਤਮਾ ਨਾਲੋਂ ਤੋੜਦੀ ਹੈ, ਜਿਸ ਵਸਤੂ ਕਰਕੇ ਪਰਮਾਤਮਾ ਭੁੱਲ ਜਾਂਦਾ, ਉਹ ਹਰੇਕ ਵਸਤੂ ਮਾਇਆ ਹੈ। ਉਹ ਪੈਸਾ ਵੀ ਹੋ ਸਕਦਾ, ਕੋਈ ਅਹੁਦਾ ਵੀ ਹੋ ਸਕਦਾ ਹੈ, ਜਿਹੜੀ ਚੀਜ਼ ਕਰਕੇ ਰੱਬ ਵਿਸਰਦਾ ਉਹ ਹਰੇਕ ਚੀਜ਼ ਮਾਇਆ ਹੈ। ਫਿਰ ਮੈਨੂੰ ਉੱਥੇ ਇੱਕ ਸਾਡੇ ਸਕੂਲ ਦੇ ਚੇਅਰਮੈਨ ਸਨ, ਸਾਡੇ ਸਕੂਲ ਦੇ ਚੇਅਰਮੈਨ ਨੇ ਸਰਦਾਰ ਬਲਵਿੰਦਰ ਸਿੰਘ, ਉਹ ਅਕਸਰ ਗੱਲ ਕਰਿਆ ਕਰਦੇ ਸੀ ਜਦੋਂ ਪ੍ਰੇਅਰ ਦੇ ਅੰਦਰ ਜਾਂ ਵੈਸੇ ਕੋਈ ਵਿਸ਼ਾ ਛਿੜਿਆ ਕਰਨਾ, ਪੈਸੇ ਦੀ ਗੱਲ ਹੋਇਆ ਕਰਨੀ, ਉਹਨਾਂ ਆਖਿਆ ਕਰਨਾ ਧਰਤੀ ਘੁੰਮਦੀ ਚਾਹੇ ਸੂਰਜ ਦੁਆਲੇ ਹੈ, ਪਰ ਧਰਤੀ ਊਰਜਾ ਪੈਸੇ ਤੋਂ ਲੈਂਦੀ ਹੈ। ਉਦੋਂ ਗੱਲ ਸਮਝ ਨਹੀਂ ਆਉਂਦੀ ਸੀ ਕਿ ਗੱਲ ਹੋ ਕੀ ਰਹੀ ਹੈ। ਫਿਰ ਸਮਝ ਪਤਾ ਲੱਗੀ ਕਿ ਧਰਤੀ ਪਰਕਰਮਾ ਚਾਹੇ ਸੂਰਜ ਦੀ ਕਰ ਰਹੀ ਹੈ, ਪਰ ਇੱਥੇ ਜੀਵਨ ਜਿਉਣ ਲਈ ਹਰ ਇੱਕ ਬੰਦੇ ਕੋਲ ਧਨ ਹੋਣਾ ਜ਼ਰੂਰੀ ਹੈ। ਪੈਸੇ ਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਹੈ, ਪੈਸੇ ਦੇ ਨਾਲ ਹਰੇਕ ਬੰਦੇ ਦਾ ਸਰਕਲ ਚੱਲਦਾ ਹੈ। ਤੇ ਗੁਰੂ ਸਾਹਿਬ ਨੇ ਇਹ ਨਹੀਂ ਆਖਿਆ ਕਿ ਪੈਸਾ ਨਹੀਂ ਕਮਾਉਣਾ, ਗੁਰੂ ਸਾਹਿਬ ਤਾਂ ਆਖਿਆ ਸੀ ਮੇਰਾ ਸਿੱਖ ਕਿਰਤੀ ਹੋਵੇ। ਜਿਹੜਾ ਕਿਰਤੀ ਹੋਵੇਗਾ ਉਹ ਫਿਰ ਘਰ ਦੇ ਗੁਜ਼ਾਰੇ ਵਾਸਤੇ ਪੈਸਾ ਵੀ ਲੈ ਕੇ ਆਵੇਗਾ, ਘਰ ਦੇ ਗੁਜ਼ਾਰੇ ਵਾਸਤੇ ਉਹਨੂੰ ਧਨ ਵੀ ਚਾਹੀਦਾ ਹੈ। ਗੁਰੂ ਬਾਬਿਆਂ ਤਾਂ ਆਖਿਆ ਸੀ ਉਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਕਿ ਤੂੰ ਉਦਮ ਕਰ, ਉਦਮ ਕਰਕੇ ਧਨ ਇਕੱਠਾ ਕਰ ਤੇ ਉਸ ਧਨ ਦਾ ਲੰਗਰ, ਉਸ ਧਨ ਦੇ ਨਾਲ ਗਰੀਬਾਂ ਦੀਆਂ ਲੋੜਾਂ ਨੂੰ ਪੂਰਿਆ ਕਰ। ਕਿ ਸਾਨੂੰ ਹਾਲੇ ਤੱਕ ਛੋਟੀਆਂ-ਛੋਟੀਆਂ ਗੱਲਾਂ ਦਾ ਪਤਾ ਨਹੀਂ ਲੱਗਾ। ਸੱਠ ਸੱਠ ਪੰਜਾਹ ਪੰਜਾਹ ਵਰੇ ਅਸੀਂ ਬਾਣੀ ਪੜ੍ਹ ਲਈ, ਪਰ ਬਾਣੀ ਨੂੰ ਆਪਣੇ ਜੀਵਨ ਦੇ ਅੰਦਰ ਵਿਚਾਰ ਕੇ ਨਹੀਂ ਵੇਖਿਆ। ਹਾਲੇ ਤੱਕ ਸਾਡੇ ਜੀਵਨ ਵਿੱਚ ਇਹ ਗੱਲਾਂ ਨਹੀਂ ਪਤਾ ਲੱਗੀਆਂ ਕਿ ਮਾਇਆ ਕਿਹਨੂੰ ਕਿਹਾ ਜਾਂਦਾ ਹੈ, ਦਸਵੰਧ ਕਿਹਨੂੰ ਕਿਹਾ ਜਾਂਦਾ ਹੈ ਤੇ ਅਸਲ ਸੇਵਾ ਕਿਹਨੂੰ ਕਿਹਾ ਜਾਂਦਾ ਹੈ। ਇਕੱਲੀ ਸੇਵਾ ਗੁਰੂ ਘਰ ਦੇ ਅੰਦਰ ਬਰਤਨ ਸਾਫ਼ ਕਰ ਲੈਣੇ ਇਕੱਲੀ ਇਹ ਸੇਵਾ ਨਹੀਂ, ਗੁਰੂ ਘਰ ਦੇ ਅੰਦਰ ਇਕੱਲਾ ਝਾੜੂ ਲਾ ਲੈਣਾ ਸੇਵਾ ਨਹੀਂ, ਗੁਰੂ ਦੇ ਸ਼ਬਦ ਨੂੰ ਵਿਚਾਰਨਾ ਵੀ ਸੇਵਾ ਹੈ। ਤੇ ਗੁਰੂ ਦੇ ਸ਼ਬਦ ਵਿੱਚੋਂ ਸਿੱਖਿਆ ਲੈ ਕੇ ਜਿਹੜੀ ਗੁਰਬਾਣੀ ਨੇ ਗੱਲ ਆਖੀ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਜੇ ਗੁਰੂ ਤੋਂ ਸਿੱਖਿਆ ਲੈ ਕੇ ਜ਼ਿੰਦਗੀ ਦੇ ਅੰਦਰ ਦੁਨਿਆਵੀ ਤੌਰ ਤੇ ਲੋਕਾਂ ਦੀ ਸੇਵਾ ਕਰੋਗੇ, ਕਿਸੇ ਦਾ ਮਾੜਾ ਨਾ ਕਰੋਗੇ, ਹਰ ਇੱਕ ਦਾ ਭਲਾ ਕਰੋਗੇ, ਪਾਤਸ਼ਾਹ ਆਖਦੇ ਇਹ ਵੀ ਸੱਚੀ ਸੇਵਾ ਹੈ। ਜਿਹੜਾ ਇਹ ਸੇਵਾ ਕਰਦਾ ਉਹ ਵੀ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਦਾ।